Karnataka state ਦੇ ਔਰਾਂਦ ਸ਼ਹਿਰ ਦੇ ਪਿੰਡ ਵਿੱਚ ਖੜ੍ਹੇ ਹਾਂ ਤੇ ਇੱਥੇ ਸਾਡੇ ਕੋਲ ਕਿਸਾਨ ਭਰਾ ਵੀ ਖੜ੍ਹੇ ਨੇ। ਆਹ ਤੁਸੀਂ ਦੇਖ ਸਕਦੇ ਜੇ ਇੱਥੇ ਨਰਮੇ ਦੀ ਕਿਵੇਂ ਖੇਤੀ ਹੋ ਰਹੀ ਏ। ਆਹ ਫੁੱਲ ਤੁਹਾਨੂੰ ਦਿਖਾ ਰਹੇ ਆ। ਆਹ ਨਰਮਾ ਵੀ, ਮੈਂ ਕੈਮਰਾਮੈਨ ਨੂੰ ਮਾੜਾ ਸਾਈਡ ਦੇ ਦਿਓ, ਕੈਮਰਾਮੈਨ ਨੂੰ ਕਹਾਂਗਾ ਵੀ ਨਰਮਾ ਦਿਖਾ ਇੱਕ ਵਾਰੀ। ਤੇ ਮੈਂ ਸਾਡੇ ਖੇਤੀਬਾੜੀ ਮੰਤਰੀ ਨੂੰ ਵੀ ਕਹਾਂਗਾ, ਮੰਤਰੀ ਸਾਹਿਬ, ਕੋਸ਼ਿਸ਼ ਕਰਿਓ ਵੀ ਇੱਕ ਵਾਰੀ ਤੁਸੀਂ ਇੱਥੇ ਵੀ ਨਿਗਾਹ ਮਾਰਿਓ, ਦੌਰਾ ਕਰਿਓ। ਆਹ ਸਾਡੇ ਨਾਲ यहाँ के karnataka state के औरांद जो शहर है, वहाँ के किसान भाई खड़े हैं। आपका भाई, ये कौन सा गांव है?
वनवारपल्ली। वनवारपल्ली।
थोड़ा ऊंची बोलना थोड़े।
वनवारपल्ली।
हाँ। यहाँ आपके गुलाबी सुंडी है?
हाँ। नहीं, नहीं, गुलाबी नहीं।
गुलाबी सुंडी।
कीड़ा, कीड़ा, कीड़ा।
नहीं है? ये किसी फूल में नहीं दिख रही है।
नहीं, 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 नहीं।
ते और आपके यहाँ चिट्टा मच्छर जो है?
वो नहीं है, नहीं है। फवारी करने के बाद नहीं है वो क्या।
अच्छा, आपके बिल्कुल नरमा साफ रहता है?
साफ, साफ रहता है।
ते कितना एकड़ का निकलता है?
1 एकड़ को 10 कुंटल निकलता है।
10 ਕੁਇੰਟਲ?
हाँ, एक
1 ਏਕੜ ਚੋਂ 10 ਕੁਇੰਟਲ ਨਰਮਾ ਨਿਕਲਦਾ, भाई साहब बोल रहे हैं। और आपकी ये जो खेती है कपास की, ये खेती पिछले साल कैसी रही?
पिछले साल भी अच्छा था।
उससे पिछले साल भी?
हाँ, 2-4 साल से अच्छा है। पहले
4 साल से अच्छा चल रहा है, 4 साल से अच्छा चल रहा है। ਮੈਂ ਕੈਮਰਾਮੈਨ ਨੂੰ ਕਹਾਂਗਾ, ਆਹ ਜਿਹੜੀ ਆਪਾਂ karnataka ਦੇ ਸਟੇਟ ਔਰਾਂਦ ਸ਼ਹਿਰ ਤੋਂ ਨਰਮੇ ਦੀ ਖੇਤੀ ਦਿਖਾ ਰਹੇ ਹਾਂ, ਆਹ ਚਾਰ ਚੁਫੇਰੇ ਦਿਖਾ, ਨਰਮਾ ਕਿਵੇਂ ਲੱਗ ਰਿਹਾ ਹੈ। ਜਿਹੜੇ ਸਾਡੇ ਪੰਜਾਬ ਵਿੱਚ ਸਾਡੇ ਆਹ ਜਿਹੜਾ ਕਮਿਸ਼ਨ ਸਿਸਟਮ ਚੱਲ ਪਿਆ, ਜਿਹੜੀਆਂ ਜੋਕਾਂ ਸਾਨੂੰ ਚੰਬੜੀਆਂ ਹੋਈਆਂ ਨੇ, ਮੈਂ ਉਹਨਾਂ ਨੂੰ ਕਹਾਂਗਾ, ਤੁਸੀਂ karnataka ਦੇ ਔਰਾਂਦ ਸ਼ਹਿਰ ਜਿਹੜਾ ਬੀਦਰ ਦੇ ਕੋਲ ਸਥਿਤ ਏ, ਇੱਥੇ ਗੇੜਾ ਮਾਰੋ। ਆਹ ਹਾਈਵੇ ਜਾ ਰਿਹਾ, ਹਾਈਵੇ ਦੇ ਨਾਲ ਬਿਲਕੁਲ ਖੜ੍ਹੇ ਹਾਂ ਅਸੀਂ। ਤੇ ਆਹ ਕਿਸਾਨ ਭਰਾ ਇੱਥੋਂ ਦੇ ਤੁਹਾਨੂੰ ਦਿਖਾ ਰਹੇ ਆ, ਬੈਲ ਨਾਲ, ਜਿਵੇਂ ਆਪਾਂ ਨਰਮਾ ਸੀਲਦੇ ਆ ਸੀਲਰਾਂ ਨਾਲ, ਟਰੈਕਟਰ ਨਾਲ, ਬੈਲ ਨਾਲ ਆਪਦਾ ਨਰਮਾ ਸੀਲ ਰਹੇ ਨੇ। ਦੇਖੋ ਤੁਸੀਂ, ਕਿੱਡੀ ਵੱਡੀ ਗੱਲ ਏ, ਕਿੱਡਾ ਵਧੀਆ ਨਰਮਾ। ਆਏ ਸਾਲ 10 ਕੁਆਂਟਲ 1 ਏਕੜ ਚੋਂ ਨਰਮਾ ਨਿਕਲਦਾ ਹੈ। ਕਿੱਡੀ ਵੱਡੀ ਗੱਲ ਏ। ਤੇ ਸਾਡੇ ਪਿਛਲੇ 3-4 ਸਾਲਾਂ ਤੋਂ ਨਰਮੇ ਦੀ ਖੇਤੀ ਬਰਬਾਦ ਹੋ ਗਈ। ਧੰਨਵਾਦ।